ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਵਰ 'ਤੇ ਬੈਠੇ ਨੂੰ 51 ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ 111 ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ। ਜੀ। ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਤੌਰ 'ਤੇ ਤਿਆਰ ਹੈ ਜਿਹੜਾ।
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ 163 ਧਾਰਾ ਲੱਗੀ ਹੈ, ਜਿਹਨੂੰ ਆਪਾਂ 144 ਕਹਿੰਦੇ ਹੁੰਦੇ। 163 ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੇ। ਦੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਵਰ 'ਤੇ ਬੈਠੇ ਨੂੰ 51 ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ 111 ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ। ਜੀ। ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਤੌਰ 'ਤੇ ਤਿਆਰ ਹੈ ਜਿਹੜਾ।
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ 163 ਧਾਰਾ ਲੱਗੀ ਹੈ, ਜਿਹਨੂੰ ਆਪਾਂ 144 ਕਹਿੰਦੇ ਹੁੰਦੇ। 163 ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੇ। ਦੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਵਰ 'ਤੇ ਬੈਠੇ ਨੂੰ 51 ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ 111 ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ। ਜੀ। ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਤੌਰ 'ਤੇ ਤਿਆਰ ਹੈ ਜਿਹੜਾ।
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ 163 ਧਾਰਾ ਲੱਗੀ ਹੈ, ਜਿਹਨੂੰ ਆਪਾਂ 144 ਕਹਿੰਦੇ ਹੁੰਦੇ। 163 ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੇ।